ਉਹ ਕਿੱਧਰ ਮੂੰਹ ਚੱਕਿਆ?
ਕਰਤਾਰੇ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਦਾ ਠੀਕ ਹੈ।
ਹਾਂ।
ਹੁਣ ਤਾਂ ਜਿੰਨੀ ਮਰਜ਼ੀ ਸਤਿ ਸ੍ਰੀ ਅਕਾਲ ਆ ਬੁਲਾ ਦੇ, ਬੰਦਾ ਤਾਂ ਮੈਂ ਰੱਖ ਲਿਆ।
ਓਹੋ, ਬੰਦੇ ਵਾਸਤੇ ਤੁਹਾਨੂੰ ਸਤਿ ਸ੍ਰੀ ਅਕਾਲ ਬੁਲਾਈ ਆ।
ਹਾਂ।
ਮੈਂ ਤਾਂ ਸਾਂਝ ਕਰ ਲਈ ਲਾਲੇ ਨਾਲ।
ਸਾਂਝ ਕਰ ਲਈ?
ਹੋਰ, ਲਾਲੇ ਨਾਲ ਸਾਂਝ ਕਰ ਲਈ।
ਅੱਛਾ, ਸਾਂਝ ਨੂੰ ਤੂੰ ਹੀ ਮਿਲਿਆ ਲਾਲੇ ਨੂੰ?
ਕਿਉਂ?
ਤੇ ਤੂੰ ਤੇਰੇ ਨਾਲ ਸਾਂਝ ਕਰ ਲਈ ਲਾਲੇ ਨੇ।
ਓਹੋ, ਉਹ ਮਤਲਬ ਮੈਂ ਉਹਦੇ ਨਾਲ ਰਲ ਗਿਆ।
ਤੂੰ ਐਂ ਕਹਿ ਮੈਂ ਸੀਰੀ ਰਲ ਗਿਆ। ਸਾਂਝ ਤਾਂ ਅੱਧ ਹੁੰਦਾ ਵੀ ਅੱਧ ਕਰ ਲਿਆ ਤੂੰ।
ਅੱਛਾ, ਚਲ ਕੋਈ ਨਾ, ਸਾਰਾ ਮੇਰੇ ਲਈ ਵੀ ਆਊਗਾ ਲਾਲੇ ਦਾ ਸਮਾਨ ਜਾ।
ਹਾਂ। ਆ ਤੜਕੇ ਝੁਲਸੀ ਫਿਰਦਾ ਓਏ, ਆ ਮੁਸਕ ਦੇ ਕਿਹੜੇ।
ਓ ਨਹੀਂ, ਇਹਦਾ ਕੱਲ ਵਾਲੀ ਪੀਤੀ ਹੋਈ ਆ ਅੰਗਰੇਜ਼ੀ ਦੀ।
ਹਾਂ, ਅੰਗਰੇਜ਼ੀ ਦੀ ਪਤਾ ਲੱਗ ਰਿਹਾ ਮੈਨੂੰ, ਅੰਗਰੇਜ਼ੀ ਦੀ ਬਣਿਆ ਅੰਗਰੇਜ਼ੀ ਦਾ। ਆ ਕਿਵੇਂ ਆ ਇਹਦੀ?
ਐ ਜੇ ਨਾ ਬੋਲ, ਦੇਖੀ ਮੈਂ ਤਾਂ ਤੇਰੇ ਲਈ ਕੰਮ ਆਇਆ ਸੀਗਾ।
ਦੱਸ ਦੱਸ, ਕੰਮ ਕੀ ਆ ਇਹਦੀ?
ਜਿਹੜਾ ਲਾਲਾ ਨੀ ਗਾ ਸਾਡਾ ਵਾਲਾ ਲਾਲਾ, ਉਹ ਬੜਾ ਕੁਛ ਬੋਲ, ਤੇਰੇ ਬਾਰੇ ਬਹੁਤ ਕੁਛ ਬੋਲ ਰਿਹਾ ਸੀ ਉਹ।
ਹਾਂ ਹਾਂ। ਮੈਨੂੰ ਕੀ ਕਹਿੰਦਾ ਸੀਗਾ?
ਕਹਿੰਦਾ ਤਾਂ ਜਿਹੜਾ ਕੁਝ ਆਪਣੇ ਕਹਿੰਦਾ ਕਰਕੇ ਗਿਆ ਕੰਮ, ਕਹਿੰਦਾ ਸਾਰੀਆਂ ਤਾਂ ਵੱਟਾਂ ਵੱਢ ਗਿਆ।
ਹਾਂ, ਲੈ ਮੈਂ ਕੱਲ ਤਾਂ ਉਹਦੇ ਲਵੋਂ ਆਇਆ ਹੱਥ ਨੇ।
ਉਹ ਗੱਲ ਤਾਂ ਸੁਣ ਲੈ ਬਈ, ਕਹਿੰਦਾ ਸਾਰੀਆਂ ਤਾਂ ਵੱਟਾਂ ਵੱਢ ਗਿਆ, ਕਿਤੇ ਹਲ ਲਾ ਤੇ, ਕਿਤੇ ਛੱਡ ਤੇ, ਕਿਤੇ ਕੁਛ ਕਰ ਗਿਆ, ਬਾਹਲੀ ਤੈਨੂੰ ਤਾਂ ਗਾਲਾਂ ਕੱਢੀ ਗਿਆ ਲਾਲਾ।
ਹਾਂ। ਅੱਛਾ। ਓਏ ਮੇਰਾ ਤਾਂ ਓੜਾ ਵੀ ਸਿੱਧਾ ਹੁੰਦਾ ਹੈ, ਵੱਟ ਤਾਂ ਦੂਰ ਦੀ ਗੱਲ ਹੈ, ਮੈਂ ਤਾਂ ਕਦੇ ਊਂ ਨਹੀਂ ਮੁੜਿਆ, ਕਦੇ ਬਾਲਾ ਬੈਂਕ ਨਹੀਂ ਪੈਣ ਦਿੱਤਾ ਕਦੇ ਮੈਂ।
ਮੈਂ ਵੀ ਇਹੀ ਗੱਲ ਕਹੀ ਤੀ, ਮਹਾ ਭਾਈ ਉਹਦੀ ਬਾਹੀ ਤਾਂ ਪੂਰੇ ਪਿੰਡ 'ਚ ਮੰਨੀ ਜਾਂਦੀ ਆ, ਪਰ ਲਾਲਾ ਕਹਿੰਦਾ ਲੈ ਮੈਥੋਂ ਬਿਨਾਂ ਕੌਣ ਕਰ ਲੂ, ਇਹ ਤਾਂ ਉਹੀ ਕਰ ਗਿਆ।
ਹਾਂ, ਮੰਨੀ ਹੋਈ ਆ ਪਿੰਡ 'ਚ ਸਾਰੇ 'ਚ।
ਤੈਨੂੰ ਤਾਂ ਬਈ ਇੰਨੀਆਂ ਗਾਲਾਂ ਕੱਢੀਆਂ, ਇੰਨੀਆਂ ਗਾਲਾਂ ਕੱਢੀਆਂ, ਸੁਣੀਆਂ ਨਹੀਂ ਜਾਂਦੀਆਂ।
ਲਾਲੇ ਨਾਲ ਮੇਰੀ ਕੋਈ ਗੱਲਬਾਤ ਤਾਂ ਹੋਈ ਨਹੀਂ ਯਾਰ, ਨਾ ਉਹਨੇ ਮੈਨੂੰ ਕਿਹਾ।
ਤੈਨੂੰ ਨਹੀਂ ਕਹਿੰਦਾ, ਮੈਨੂੰ ਕਹਿੰਦਾ, ਮੈਨੂੰ ਵੀ ਗਾਲਾਂ ਕੱਢਦਾ ਮੇਰਾ ਸਾਲਾ ਦਾ।
ਹਾਂ, ਚੱਲ ਤੈਨੂੰ ਤਾਂ ਦੇਣੀਆਂ ਬਣਦੀਆਂ ਨੇ, ਮੈਨੂੰ ਐਂ ਦੱਸ ਮੈਨੂੰ ਕਾਹਤੋਂ ਗਾਲਾਂ ਕੱਢਦਾ? ਮੈਂ ਤਾਂ ਉਹਦਾ ਸਾਰਾ ਵਾਹਣ ਵਾਹ ਕੇ ਆਇਆ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਕਹਿੰਦਾ ਜੇ ਮੇਰੇ ਸਾਹਮਣੇ ਆ ਜਾਏ ਮੈਂ ਤਾਂ ਗਲਾ ਘੋਟਦਾ।
ਐਂ ਕਿਵੇਂ ਘੋੜ ਦੂ ਲਾਲਾ? ਲੈ ਮੈਂ ਪੁੱਛ ਲੈਣਾ ਅੱਜ।
ਪੁੱਛ ਲੈ ਪੁੱਛ ਲੈ, ਖੇਤ ਹੀ ਹੈ।
ਹਾਂ, ਲੈ ਉਹਦੀ ਕੀ ਮਜਾਲ ਆ ਲੈ ਲਾਲੇ ਦੀ।
ਮੇਰਾ ਨਾਂ ਨਾ ਰੱਖੀ।
ਉਹ ਬਾਣੀਆ ਮੈਂ ਜੱਟ ਆ, ਮੇਰੇ ਤੋਂ ਤਾਂ ਦੂਰ ਦੂਰ ਤੱਕ ਡਰਦੇ ਨੇ।
ਹੈਂ ਬਾਬਾ ਬਾਬਾ ਕੇ ਖੇਤ ਵਗ ਜਾ। ਹਾਂ, ਸਤਿ ਸ਼੍ਰੀ ਅਕਾਲ ਜੀ।
ਖੇਤੇ ਹੋਊਗਾ, ਖੇਤੇ ਹੋਊਗਾ ਉਹ।
ਹੈਂ? ਹਾਂ ਹਾਂ, ਖੇਤ
ਚੱਲ ਦੇਖ ਲੈਂਦੇ ਆ ਫਿਰ ਲਾਲੇ ਨੂੰ ਅੱਜ।
ਵਗ ਜਾ।
ਲਾਲੇ ਦਾ ਕਰਦੇ ਕਲੱਚ, ਕੀ ਕਹਿੰਦਾ ਉਹ।
ਚਲਾ ਤਾਂ ਵਧੀਆ ਮੰਦਰ ਵਗ ਗਿਆ, ਮਾਤਾ ਦੇ ਦਰਸ਼ਨ ਪਾ ਕੇ ਰੂਹ ਖੁਸ਼ ਹੋ ਗਈ। ਲੈ ਕਰ ਹੁਣ ਛੇਤੀ ਚੱਲਾਂ ਘਰੇ, ਉਹਨੂੰ ਦੇਖਦਾ ਜਾ ਕੇ ਵੀ ਨਾਲੇ ਤਾਂ ਜੱਟ ਪਹੁੰਚ ਗਿਆ ਕਿ ਨਾ ਖੇਤ, ਉਹਦਾ ਨਹੀਂ ਪਤਾ ਬੇਸ਼ੂਰੇ ਦਾ ਪਹੁੰਚਿਆ ਕਿ ਨਾ। ਪਹਿਲੀ 10 11 ਵਜੇ ਉੱਠਿਆ। ਇਹਦੇ ਨਾਲ ਲੈਣਾ ਪੰਗਾ।
ਉਹ ਭਾਈ ਅਵਤਾਰ, ਇਹਨੂੰ ਇੰਨੇ ਜ਼ੋਰ ਨਾਲ ਕਾਹਤੋਂ ਰਗੜੀ ਜਾਂਦਾ? ਇਹਦਾ ਰੰਗ ਤਾਰ ਦੇਗਾ, ਮਾਰਕੀਟ ਖਤਮ ਹੋ ਜੂ, 2 ਰੁਪਏ ਨਹੀਂ ਬਚਣੇ।
ਇਹਦਾ ਰੰਗ ਕੱਢ ਕੇ ਗਾਹਕ ਲੱਗਦਾ ਜੀ।
ਹੈਂ?
ਰੰਗ ਕੱਢ ਕੇ ਰੰਗ ਨਿਕਲੂਗਾ ਵਧੀਆ ਵਿੱਚੋਂ।
ਓਏ ਐਂ ਤਾਂ ਹਰੇਕ ਲੀਰ ਚੱਕ ਲੇ, ਜੇ ਐਂ ਕਥਾਏ ਤੋਂ ਰੰਗ ਨਿਕਲੇ। ਰੰਗ ਤਾਂ ਕਿਰਾਏ ਤੋਂ ਵਧੀਆ ਹੁੰਦਾ ਹੈ।
ਨਾ ਨਾ ਜੀ। ਨਾ ਜੀ, ਸਫਾਈ ਦਾ ਮੁੱਲ ਹੈ, ਸਫਾਈ ਕਰਕੇ ਗਾਹਕ ਆਉਂਦਾ ਹੈ।
ਹੈਂ?
ਸਫਾਈ ਨਾਲ ਗਾਹਕ ਆਉਂਦਾ ਹੈ।
ਅੱਛਾ।
ਹਾਂ।
ਇਹ ਜੰਗੜ ਬੰਗੇ ਦਾ ਕਿੰਨੇ ਦਾ ਲਿਆ ਜੀ?
ਇਹ 4.5 ਲੱਖ ਦਾ ਜੀ।
ਕਿੰਨੇ ਦਾ?
4.5 ਲੱਖ ਦਾ ਜੀ।
4.5 ਲੱਖ ਦਾ?
ਹਾਂਜੀ।
ਕਿੰਨੇ ਕੁ ਕਮਾ ਲੈਣਾ ਹੈ?
5-700 ਬਣਾ ਲੈਨੇ ਆ ਜੀ ਰੋਜ਼ ਆਪਦਾ।
5-700?
ਹਾਂਜੀ।
ਓਏ ਤੈਨੂੰ ਪੁੱਛਣ ਵਾਲਾ ਹੋਵੇ, ਇੰਨਾ ਤਾਂ ਰੋਜ਼ ਦਾ ਵਿਆਜ ਬਣ ਜਾਂਦਾ ਹੈ 4.5 ਲੱਖ ਦਾ ਹੈ। 5-700 ਤਾਂ ਦਿਹਾੜੀ ਚੱਲ ਰਹੀ ਹੈ।
ਦਿਹਾੜੀ ਬਹੁਤ ਔਖੀ ਹੈ ਜੀ ਕਰਨੀ।
ਹੈਂ?
ਤੂੜੀ ਵਾਲੀ ਪੰਡ ਥੱਲੇ ਅਗਲਾ ਸਿਰ ਦੇਈਏ ਰੱਖਦਾ ਆਥਣ ਤੱਕ।
ਓਏ ਇਹ ਕਿਹੜਾ ਸੌਖੀ ਐ, ਸੱਪ ਦੇ ਸਿਰੀ ਤੋਂ ਨੋਟ ਚੱਕਣੇ ਹੁੰਦੇ ਨੇ।
ਨਾ।
ਹਾਂ ਹਾਂ, ਰੋਡ ਤੇ ਅੱਜ ਕੱਲ ਕਿੰਨੀ ਟ੍ਰੈਫਿਕ ਹੈ, ਕੀ ਪਤਾ ਕਿਹੜਾ ਮਾਰ ਕੇ ਪਾਸਾ ਟੇਢਾ ਜਾ ਕਰਦੇ।
ਨਾ ਜੀ, ਵਿੱਚ ਪੱਖਾ ਚੱਲਦਾ ਹੈ, ਆਰਾਮ ਨਾਲ ਜਾਂਦੇ ਆ ਬੁੜੀਆਂ ਲੈ ਕੇ ਭੋਗ ਤੇ, ਚੰਗੀਆਂ ਜਲੇਬੀਆਂ ਖਾਂਦੇ ਆ। ਅੱਛਾ, ਚੰਗਾ ਪਤਾ ਘਰ ਨੂੰ ਆ ਜਾਂਦੇ।
ਅੱਛਾ, ਫਿਰ ਤਾਂ ਐ ਕਹਿ ਵੀ ਜਲੇਬੀਆਂ ਮੂੰਹ ਨੂੰ ਲੱਗ ਰਹੀਆਂ ਨੇ।
ਹਾਂ, ਜਲੇਬੀਆਂ।
ਪੈਸੇ ਦਾ ਕੋਈ ਚੱਕਰ ਨਹੀਂ।
ਹਾਂ ਜੀ ਹਾਂ, ਨਾਲੇ ਆਪਦਾ ਪਿੰਡ 'ਚ ਦੁੱਖ ਸੁੱਖ ਕਰਦੇ ਆ ਜੀ ਹਰੇਕ ਨਾਲ, ਪੰਚਾਇਤ ਮੈਂਬਰਾਂਗੇ।
ਚੱਲ ਵਧੀਆ, ਚੰਗਾ ਰੋੜੀ ਰੱਖ ਗੱਡਾ, ਮੈਂ ਨਹੀਂ ਲੈਂਦਾ ਇਹ ਜਿਹੇ ਜੰਗੜ ਬੰਗੇ ਦਾ ਪੰਗਾ।
ਤੁਹਾਡੀ ਸਲਾਹ ਹੈ ਜੀ।
ਓਹੋ, ਲੈ ਕੰਮ ਤਾਂ ਗਏ ਨਿਬੜ। ਹਾਂ ਕਰ ਸੁਨੀਤਾ, ਫਿਰ ਨਾ ਇੰਨੇ ਬਿੰਦਰ ਢੂਹੀ ਸਿੱਧੀ ਕਰ ਲਾ, ਫਿਰ ਦੁਕਾਨ ਤੇ ਵੀ ਜਾਣਾ ਪਊਗਾ। ਹੋਰ ਦੁਕਾਨ ਵੀ ਜ਼ਰੂਰੀ ਆ ਖੋਲਣੀ। ਉਹੀ ਲੱਗਦਾ ਸੋਕੀ ਦਾ ਬਾਈ ਤਾਂ ਸਾਰਾ ਦਿਨ ਫਿਰਦਾ ਰਹਿੰਦਾ ਵਿਚਾਰਾ, ਕਦੇ ਖੇਤਾਂ ਕਣੀ। ਹੁਣ ਤੱਕ ਜਿੰਨੇ ਦਿਨ ਆ ਸੀਜ਼ਨ ਦਾ ਕੰਮ ਚੱਲੂਗਾ ਨਾ ਜੀਰੀ ਦਾ, ਉਹਨਾਂ ਚਿਰ ਤਾਂ ਬਸ ਮੈਨੂੰ ਦੁਕਾਨ ਤੇ ਹੀ ਬੈਠਣਾ ਪਊਗਾ। ਓਹੋ, ਗਰਮੀ ਵਾਲੀ ਆ। ਇੱਕ ਤਾਂ ਏਸੀ ਵਾਲੇ ਕਮਰੇ ਚ ਕਿਹੜਾ ਨਿਕਲਣ ਨੂੰ ਜੀ ਕਰਦਾ। ਪੈ ਜਾ ਬਿੰਦਰ। ਆਏ ਹਾਏ, ਓਹੋ, ਮੂੰਹ ਨਾ ਲੱਗੋ, ਨੀਂਦ ਆ ਜੂਗੀ। ਹਾਏ ਹਾਏ।
ਤੇ ਤਾਂ ਇਹ ਕੋਈ ਮੁੱਦੇ ਨਾਲ ਘੋੜੇ ਵੇਚ ਕੇ ਦੁਕਾਨ ਦੀ ਤੈਨੂੰ ਸੋਚ ਹੀ ਨਹੀਂ। ਅਲ ਸਟੋਰੀਆਂ ਦੇਖ ਲੈ ਤੂੰ।
ਹਾਏ, ਸੋਕੀ ਦਾ ਬਾਈ, ਹਾਏ, ਡਰਾਤੀ ਮੈਂ, ਪਤਾ ਨਹੀਂ ਕੀ ਆ ਗਿਆ।
ਮੈਂ ਤੈਨੂੰ ਕੀ ਡਰਾਤਾ ਮੇਰੇ ਸਾਲੇ ਦੀ, ਤੈਂ ਤਾਂ ਮੈਨੂੰ ਇਹ ਡਰਾਤਾ ਹੈ।
ਹਾਏ ਹਾਏ, ਸੋਕੀ ਦੇ ਬਾਈ, ਧੜਕਣ ਵੱਧ ਗਈ ਮੇਰੀ ਤਾਂ।
ਧੜਕਣ ਤਾਂ ਵਧੂਗੀ ਜਦੋਂ ਬੇਟੈਮਾ ਛਾਉਣੀ ਐ ਨਾ। ਤੂੰ ਐਂ ਦੱਸ, ਆ 10 ਵਜੇ ਕੌਣ ਛਾਉਂਦਾ ਹੁੰਦਾ ਹੈ?
ਸੋਕੀ ਦੇ ਬਾਈ, ਠੰਡ ਜੀ ਕਰਕੇ ਉਹੀ ਅੱਖ ਲੱਗ ਗਈ ਮੈਨੂੰ ਤਾਂ ਆਈ ਤੀ ਵਿਆ ਬਿੰਦਰ।
ਹਾਂ, ਠੰਡ ਕਰਕੇ। ਬਾਹਰ ਦੇਖ ਨਿਕਲ ਕੇ ਕਿੰਨੀ ਕੁ ਠੰਡ ਹੈ, ਕਿੰਨੀ ਤਾਂ ਗਰਮੀ ਹੈ। ਇਹਨੂੰ ਆਪਦੇ ਭਣੋਈਏ ਨੂੰ 16 ਤੇ ਛੱਡੀ ਬੈਠੀ ਐ।
ਮੈਨੂੰ
ਤੇਰੇ ਭਾ ਦਾ ਤਾਂ ਠੰਡ ਹੈ।
ਸੋਕੀ ਦੇ ਬਾਈ, ਮੈਨੂੰ ਆਏ ਦੀ ਬਿੰਦਰ ਢੂਹੀ ਸਿੱਧੀ ਕਰ ਲੈਣੇ, ਗਰਮੀ ਆ ਗਈ ਤੀ ਬਾਹਰੇ ਕੰਮ ਕਰਦੇ ਨੂੰ, ਮੈਂ ਫਿਰ ਦੁਕਾਨ ਤੇ ਜਾਊਂਗੀ।
ਹਾਂ, ਤੂੰ ਐਂ ਦੱਸ, ਮੈਂ ਸਾਰਾ ਦਿਨ ਢੂਹੀ ਸਿੱਧੀ ਕਰਦਾ, ਰਾਤ ਨੂੰ ਪੈਣਾ ਉਹ ਵੀ 10 ਵਜੇ ਤੋਂ ਬਾਅਦ ਦੁਕਾਨ ਬੰਦ ਕਰਕੇ ਹੈ। ਉੱਥੇ ਦੁਕਾਨ ਤੇ ਵਗ ਜਾਂਦੀ, 2 ਰੁਪਏ ਵੱਟ ਲੈਂਦੀ।
ਜਾਊਂਗੀ ਸੋਕੀ ਦੇ ਬਾਈ, ਜਾਊਂਗੀ, ਹੁਣ ਜਾਨੀ ਆ ਬਸ।
ਫਿਰ ਐਂ ਦੱਸ, 12 ਵਜੇ ਜਾ ਕੇ ਦੁਕਾਨ ਖੋਲੇਗੀ ਜਦੋਂ ਸਾਰੇ ਅੰਦਰ ਵੜ ਕੇ ਪੈਗੀ?
ਕੋਈ ਨਾ ਸੁੱਕੀ ਦੇ ਬਾਈ, ਫਿਰ ਮੈਨੂੰ ਕਿਹੜਾ ਪਤਾ ਤੀਗਾ, ਬਸ ਉਹੀ ਅੱਖ ਲੱਗ ਗਈ, ਜੇ ਤੁਹਾਨੂੰ ਦੱਸੀ ਤਾਂ ਜਾਂਦੇ ਵੀ ਅੱਖ ਲੱਗ ਗਈ ਬਸ।
ਹਾਂ, ਉਹੀ ਲੱਗਦੀ ਹੁੰਦੀ ਅੱਖ। ਹਾਂ, ਜਦੋਂ ਹੁਣ ਆਪਾਂ ਮੰਜੇ ਤੇ ਪਵਾਂਗੇ, ਬੈੱਡਾਂ ਤੇ ਪਵਾਂਗੇ, ਫੇਰ ਤਾਂ ਅੱਖ ਲੱਗੂਗੀ ਏ। ਹਾਂ, ਤੂੰ ਦੁਕਾਨ ਤੇ ਜਾ ਕੇ ਬੈਠ ਕੁਰਸੀ ਤੇ, ਦੇਖਾਂ ਕਿਵੇਂ ਅੱਖ ਲੱਗ ਜੂ।
ਕੋਈ ਨਾ, ਜਾਨੀ ਆ ਸੁੱਕੀ ਦੇ ਬਾਈ, ਆ ਬਟਨ ਲਾ ਲਓ।
ਚਲ ਐਂ ਕਰ, ਮੈਂ ਉਧਰੇ ਲੰਘੂਗਾ ਖੇਤ ਨੂੰ, ਆ ਜਾ, ਤੈਨੂੰ ਦੁਕਾਨ ਤੇ ਛੱਡ ਜੂੰਗਾ ਉਧਰੇ।
ਮੈਂ ਵਗ ਜੂੰਗੀ ਆਪੇ।
ਹੈਂ?
ਆਪੇ ਵਗ ਜੂੰਗੀ।
ਆਪੇ ਕੀ ਵਗ ਜਾਏਂਗੀ, ਜੇ ਦੁਬਾਰੇ ਬੈੱਡਾਂ ਤੇ ਟੇਢੀ ਹੋ ਗਈ, ਫੇਰ ਤੇਰੀ ਅੱਖ ਲੱਗ ਜੂ। ਤੇਰੀ ਅੱਖ ਨਹੀਂ ਲੱਗਣੋਂ ਹਟਦੀ ਜਿੰਨਾ ਚਿਰ ਬੈੱਡਾਂ ਤੋਂ ਖੜੀ ਨਹੀਂ ਹੁੰਦੀ।
ਚੰਗਾ ਚਲੋ।
ਹਾਂ, ਹੋ ਜਾ ਖੜੀ। ਹਾਂ, ਪੱਟ ਲੈ 2 ਰੁਪਈਏ। ਹਾਂ, ਪੂਰਾ ਲੱਖ ਰੁਪਈਆ ਦਿੱਤਾ ਹੈ, ਉਹਦੀ ਵੀ ਗੌਰ ਰੱਖਣੀ ਪਊਗੀ, ਕੰਮ ਕਰਾਉਣਾ ਪਊਗਾ।
ਫਿਰ ਹੁਣ ਮੇਰੇ ਚੋਂ ਕੱਢਣਾ ਲੱਖ ਰੁਪਈਆ ਹੁਣੇ?
ਲੱਖ ਰੁਪਈਆ ਤੇਰੇ ਚੋਂ ਨਹੀਂ, ਲੱਖਾਂ ਚੋਂ ਕੱਢ ਲੈ, ਤੇ ਦੁਕਾਨ ਤੇ ਕੁਛ ਵੇਚੇਂਗੀ। ਯਾਰ, ਉਦੋਂ ਪਹਿਲਾਂ ਧੂਪ ਬੱਤੀ ਕਰ ਗਿਆ ਸੀ, ਆ ਸਾਫ ਸਫਾਈ ਕਿੰਨੀ ਕਰਕੇ ਗਿਆ ਸੀ, ਦੁਬਾਰੇ ਦੇਖ ਲੈ, ਫੇਰ ਰੇਤਾ ਜਿਹਾ ਹੋ ਗਿਆ। ਇੱਕ ਤਾਂ ਨੇਰੀਆਂ ਨੂਰੀਆਂ ਚੱਲਦੀਆਂ ਨੇ, ਜਿੰਨਾ ਤੱਕ ਜੀਰੀ ਨਹੀਂ ਲੱਗਦੀ, ਓਨਾ ਚਿਰ ਘਰ ਦਾ ਗੱਪਾ ਨਹੀਂ ਹਟਦਾ ਹੈ।
ਬਹਿ ਜਾ। ਬਹਿ ਜਾ ਸੁੱਕੀ ਦੇ ਬਾਈ।
ਲੈ ਹੁਣ ਪੁੱਛ ਕੇ ਬੈਠੇਂਗੀ? ਕੁਰਸੀ ਪਈ ਐ, ਬੈਠਣ ਵਾਸਤੇ ਹੀ ਹੁੰਦੀ ਐ।
ਮੈਂ ਕਿਤੇ ਕਹਿ ਦੂੰ ਪਹਿਲਾਂ ਹੀ ਬੈਠ ਗਈ।
ਤੂੰ ਬਹਿ ਜਾ, ਮੈਂ ਤਾਂ ਖੇਤ ਜਾਣਾ ਹੈ।
ਅੱਛਾ।
ਹਾਂ, ਬੈਠ।
ਹਾਂ।
ਲੈ ਹੁਣ ਧਿਆਨ ਨਾਲ ਸੁਣ ਲੈ, ਕਿਤੇ ਕਰਮ ਵਾਂਗੂ ਨਾ ਕਹਿ ਦੀਂ ਉਰੇ ਅੱਖ ਲੱਗ ਗਈ, ਕਿਤੇ ਮਗਰੋਂ ਅੱਧਾ ਸੌਦਾ ਚੱਕ ਕੇ ਲੈ ਜਾਣ। ਤੈਨੂੰ ਵੇਚਣ ਵਾਸਤੇ ਬਿਠਾਇਆ ਹੈ, ਉਰੇ ਦਾਨ ਕਰਨ ਵਾਸਤੇ ਨਹੀਂ।
ਮੈਂ ਤਾਂ ਸੁੱਕੀ ਦੇ ਭਾਈ ਐਂ ਕਹਿੰਦੀ ਸੀ, ਇੱਕ ਗੱਲ ਦੱਸਾਂ ਤੁਹਾਨੂੰ, ਲੜਦੇ ਤਾਂ ਨਹੀਂ?
ਗੱਲ ਸੁਣ, ਪਹਿਲੀ ਮੇਰਾ ਦਿਮਾਗ ਖਰਾਬ ਹੋਇਆ, ਜੇ ਗੱਲ ਕਰੇਂਗੀ ਚੱਜ ਦੀ ਕਰੀਂ।
ਵਧੀਆ ਗੱਲ ਆ, ਬਹੁਤ ਸੋਹਣੀ ਰਾਏ ਵਧੀਆ ਦੇਊਂਗੀ ਤੁਹਾਨੂੰ ਮੈਂ।
ਚੱਲ ਦੱਸ ਫੇਰ, ਛੇਤੀ ਦੱਸ।
ਉਰਾਂ ਨੂੰ ਹੋ ਜਾਓ। ਮੈਂ ਇਹ ਕਹਿੰਦੀ ਸੀ, ਜੇ ਆਪਾਂ ਹੁਣ ਦੇਖ ਸੀਜ਼ਨ ਦਾ ਟਾਈਮ ਆ, ਹਨਾ?
ਹਾਂ।
ਵੀ ਜਿਵੇਂ ਮਤਲਬ ਖੇਤ 'ਚ ਜੀਰੀ ਲੱਗੂਗੀ, ਹਨਾ, ਖੇਤ 'ਚ ਆਣਾ ਜਾਣਾ ਰਹੂਗਾ, ਦੇਖਾ, ਹਨਾ, ਕੰਮ ਹੁਣ ਵਾਧੂ ਹੋਣਗੇ, ਦੇਖ ਆਪਣੇ ਕੋਲੇ ਬਾਹਲੇ ਕੰਮ ਨੇ ਨਾ।
ਹਾਂ, ਹਾਂ।
ਹਾਂ, ਵੀ ਜੇ ਆਪਾਂ ਐਂ ਕਰੀਏ।
ਤੂੰ ਗੱਲ ਉਰੀ ਰੁਕ, ਮਰ ਜਾ, ਕਿਤੇ ਦੁਕਾਨ ਤੇ ਬੰਦਾ ਬੁੰਦਾ ਰੱਖਣ ਨੂੰ ਤਾਂ ਨਹੀਂ ਕਹਿੰਦੀ? ਇੱਕ ਖੇਤ 'ਚ ਰੱਖ ਕੇ ਹਟਿਆ ਪਹਿਲਾਂ।
ਨਹੀਂ ਕਹਿੰਦੇ, ਉਰਾਂ ਨੂੰ ਤਾਂ ਹੋ ਜਾਓ, ਤੁਸੀਂ ਤਾਂ ਊਂ ਹੀ ਰੌਲਾ ਪਾਉਂਦੇ ਹੋ। ਹੌਲੀ ਬੋਲੀਓ ਨਾਲੇ। ਤੇ ਐਂ ਕਹਿੰਦੀ ਤੀ, ਜੇ ਆਪਾਂ ਐਂ ਕਰੀਏ, 2 ਮਹੀਨੇ ਆਪਾਂ ਦੁਕਾਨ ਬੰਦ ਕਰ ਦਿੰਦੇ ਆ।
ਹਾਂ, ਸ਼ਾਬਾਸ਼ ਏ ਤੇਰੇ। ਹਾਂ, ਤੂੰ ਊਂ ਹੀ ਕਹਿ ਦੇ ਵੀ ਕੁਛ ਖਾ ਕੇ ਮਰ ਜਾ। ਬੇਛੁਰੀ ਜਾਤ, ਜੇ 2 ਮਹੀਨੇ ਦੁਕਾਨ ਤੇ ਬੰਦ ਜਿੰਦਾ ਲਾਤਾ, ਕੌਣ ਆਊਗਾ ਮੁੜ ਕੇ? ਭੁੱਲੇ ਜਾਣਗੇ ਵੀ ਬਿੱਲੇ ਰਾਮ ਦੀ ਵੀ ਦੁਕਾਨ ਹੁੰਦੀ ਸੀ। ਹਾਂ, ਅੱਜ ਕੱਲ ਤਾਂ ਇੱਕ ਦਿਨ ਚ ਭੁੱਲ ਜਾਂਦੇ ਨੇ ਜੇ ਦੁਕਾਨ ਬੰਦ ਰਹਿ ਜੇ। ਉਹਦੀ ਗਾਹ ਦਿੰਦੇ ਨੇ, ਉਹਦੀ ਤਾਂ ਦੁਕਾਨ ਬੰਦ ਲੈਂਦੀ ਆ, ਉਹਦੇ ਲਵੇ ਜਾਣ ਦਾ ਕੀ ਫਾਇਦਾ, ਐਵੇਂ ਲੱਤਾਂ ਤੜਾਵਾਂਗੇ।
ਲੋ ਸੁੱਕੀ ਦੇ ਬਾਈ, ਐਂ ਕੀ ਹੁੰਦਾਗਾ? ਸੀਜ਼ਨ ਦਾ ਟਾਈਮ ਆਗਾ ਹੁਣ।
ਹੁੰਦਾ ਤਾਂ ਹੈ ਨਹੀਂ ਸਦਾ ਵਾਸਤੇ ਜਿੰਦਾ ਲਾ ਦੇਣਾ, ਹੁੰਦਾ ਤਾਂ ਫੇਰ ਵੀ ਕੁਛ ਨਹੀਂ।
ਹੁਣ ਤਾਂ ਊਂ ਹੀ ਜੱਟ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ, ਸੀਜ਼ਨ ਦਾ ਟਾਈਮ ਆ, ਹੁਣ ਕੌਣ ਆਊਗਾ ਸੌਦਾ ਲੈਣ?
ਹੈਂ? ਹੁਣ ਤਾਂ ਜ਼ਿਆਦੇ ਸੌਦਾ ਲਿਜਾਂਦੇ ਨੇ, ਜਦੋਂ ਖੇਤ ਮਾੜੀ ਜਿਹੀ ਗਰਮੀ ਲੱਗਦੀ ਐ, ਹਾਂ। ਉਹਦੀ ਕਹਿ ਦਿੰਦਾ ਜੱਟ, ਕੋਈ ਪਰਵਾਹ ਨਹੀਂ ਕਰਦਾ, ਫੜ ਲਿਆ ਦੋ ਬੋਤਲਾਂ ਕੋਕ ਦੀਆਂ, ਸੌਦਾ ਤਾਂ ਹੁਣੇ ਵਿਕਦਾ ਹੈ।
ਇਹ ਤਾਂ ਸਹੀ ਆ।
ਹਾਂ।
ਹਰੇਕ ਜੱਟ ਨਹੀਂ ਕਹਿੰਦਾ ਹੈਗਾ।
ਹੈਂ?
ਬਾਹਲੇ ਤਾਂ ਮੱਚੇ ਜੇ ਹੁੰਦੇ ਨੇ।
ਹਾਂ, ਹੁਣ ਤਾਂ ਸਾਰਿਆਂ ਦੇ ਦਿਲ ਵੱਡੇ ਹੋ ਰਹੇ ਨੇ, ਹੁਣ ਤਾਂ ਜੀਰੀ ਲਾਣ ਵਾਲੇ ਵੀ ਦੋ ਦੋ ਬੋਤਲਾਂ ਲੈ ਕੇ ਜਾਂਦੇ ਨੇ। ਹਾਂ।
ਅੱਛਾ, ਫੇਰ
ਹੁਣ ਨਹੀਂ ਕੋਈ ਛਰਫਾ ਕਰਦਾ ਪੈਸੇ ਦਾ, ਹੁਣ ਤਾਂ ਕਹਿੰਦਾ ਜਾਨ ਹੈ ਜਹਾਨ ਹੈ, ਜਦ ਕੰਮ ਕਰਦੇ ਆ ਖਾਵਾਂਗੇ ਵੀ ਰੱਜ ਕੇ।
ਫਿਰ ਇੱਕ ਬੋਤਲ ਲੈ ਜਾ ਆਪਣੇ ਨੌਕਰ ਵਾਸਤੇ ਵੀ, ਵਿਚਾਰੇ ਵਾਸਤੇ, ਗਰਮੀ ਆ।
ਤੇਰੇ ਲਵੇ ਤਾਂ ਗੱਲ ਸ਼ੇਰੀਏ ਮਾੜੀ ਐ, ਨਾਲ ਦੀ ਨਾਲ ਖਰਚੇ ਨੂੰ ਖੂਹ ਪੱਟ ਦਿੰਦੀ ਐ। ਉਹਦੀ ਕਹਿੰਦੀ ਲੈ ਜਾ ਬੋਤਲ ਪੂਰੀ 80 ਰੁਪਿਆਂ ਦੀ ਤਾਂ ਆਪਾਂ ਨੂੰ ਪੈਂਦੀ ਐ, ਸਾਰੇ 15-20 ਰੁਪਏ ਬਚਦੇ ਨੇ। ਉਹਦੇ ਵਾਸਤੇ ਵੀ ਲਾਈਟ ਫੂਕਣੀ ਪੈਂਦੀ ਐ, ਫੇਰ ਠੰਡੀ ਹੁੰਦੀ ਐ, ਫੇਰ ਲੈ ਕੇ ਜਾਂਦੇ ਨੇ, ਗਰਮ ਤਾਂ ਕੋਈ ਲੈ ਕੇ ਵੀ ਨਹੀਂ ਜਾਂਦਾ। ਕੋਈ ਚੱਜ ਦੀ ਗੱਲ ਕਰਿਆ ਕਰ ਜਿਹਦੇ ਨਾਲ ਦੋ ਪੈਸੇ ਵੱਧ ਬਚਣ, ਜਦੋਂ ਵੀ ਕਰੇਂਗੀ ਘਾਟੇ ਦਾ ਸੌਦਾ। ਹਾਂ, ਚੱਲ ਮੇਰਾ ਦਿਮਾਗ ਨਾ ਖਾ, ਮੈਨੂੰ ਖੇਤ ਵਗ ਜਾਣ ਦੇ, ਦੇਖ ਲੈਣ ਦੇ ਜਾ ਕੇ।
ਇੱਕ ਐਂ ਕਹਿੰਦੇ ਤੇ ਜੇ ਇੱਕ ਏਸੀ ਉਰੇ ਲਵਾ ਦੋ ਉਹਦਾ 1.5 ਟਨ ਦਾ।
ਹੈਂ?
ਇੱਕ ਏਸੀ ਉਰੇ ਲਵਾ ਦੋ, ਗਰਮੀ ਆ, ਸੋਕੀ ਦਾ ਬਾਈ ਬੈਠਿਆ ਨਹੀਂ ਜਾਂਦਾ ਹੈਗਾ।
ਗੱਲ ਤਾਂ ਸੁਣ ਲੈ, ਘਰ ਨੌ ਦੁਕਾਨ ਦਾ ਬਿੱਲ ਉਹੀ ਜ਼ਿਆਦੇ ਆਂਦਾ ਹੈ, ਏਸੀ ਲਵਾ ਤਾਂ ਉਹੀ ਖੂਹ ਪੱਟ ਦੂ, ਕੌਣ ਭਰੂਗਾ? 5000 ਤਾਂ ਮਹੀਨੇ ਚ ਦੁਕਾਨ ਚ ਬਣਦਾ ਨਹੀਂ ਹੈਗਾ। ਉਹਨਾਂ ਤੋਂ ਬਿੱਲ ਭਰਾ ਦੇ।
600 ਯੂਨਿਟ ਤਾਂ ਮਾਫ ਆ ਗਈ।
ਦੁਕਾਨ ਤੇ ਨਹੀਂ ਹੈਗੀ ਮਾਫ। ਹਾਂ, ਕਿਹੜਾ ਕਬਾੜ ਵੱਢ ਲੈਂਦੀ ਆ ਤੂੰ?
ਕੁੰਡੀ ਲਾ ਲਿਆ ਕਰਾਂਗੇ।
ਤੂੰ ਮੇਰਾ ਦਿਮਾਗ ਨਾ ਖਾ, ਮੈਨੂੰ ਲੱਗਦਾ ਜਿਹੜਾ ਮਾੜਾ ਮੋਟਾ ਹੈਗਾ ਉਰੀ ਚੱਟ ਜਾਏਗੀ, ਉੱਥੇ ਜਾ ਕੇ ਉਹ ਰਲਾ ਲੈ ਇੱਕ, ਉਹਦੇ ਨਾਲ ਮੱਥਾ ਮਾਰਨਾ ਪਊਗਾ।
ਚੱਲ ਠੀਕ ਹੈ ਜੀ, ਚੰਗਾ ਫਿਰ।
ਹਾਂ, ਹੁਣ ਸੌਂਈਂ ਨਾ।
ਸੌਂਦੀ ਨਹੀਂ, ਖੁੱਲੀਆਂ ਨੇ ਹੁਣ ਤਾਂ ਮੇਰੀ ਅੱਖ ਚਿਰਾਗ ਵਾਂਗੂ ਖੁੱਲੀਆਂ ਨੇ, ਛੋਟੀਆਂ ਨੇ ਅੱਖਾਂ, ਤੈਨੂੰ ਦੀਂਦੀਆਂ ਨਹੀਂ ਹੈਗੀਆਂ।
ਕਾਹਨੂੰ ਨਹੀਂ ਦੀਂਦੀਆਂ, ਉੱਥੇ ਵੀ ਤੇਰੀਆਂ ਖੁੱਲੀਆਂ ਹੋਣੀਆਂ ਜਦੋਂ ਘਰਾੜੇ ਛੱਡਣ ਲੱਗ ਰਹੀ ਸੀ ਘਰੇ।
ਉਹ ਤਾਂ ਊਂ ਏਸੀ ਕਰਕੇ ਅੱਖ ਲੱਗ ਗਈ ਸੀਗੀ। ਕਿੱਡੇ ਖਰਾਬ ਨੇ, ਹੈਂ। ਮੈਨੂੰ ਤਾਂ ਐਂ ਸੀਗਾ ਵੀ ਸੋਕੀ ਦਾ ਬਾਈ ਏਸੀ ਲਵਾ ਦੂਗਾ ਦੁਕਾਨ ਤੇ, ਆਰਾਮ ਨਾਲ ਪੈ ਜਾਇਆ ਕਰੂੰਗੀ ਉਰੇ। ਕਾਹਨੂੰ ਸੋਕੀ ਦਾ ਬਾਈ ਨਹੀਂ ਰਾਹ ਦਿੰਦੇ ਹੈਗੇ। ਹੁਣ ਤਾਂ ਸੀਜ਼ਨ ਦਾ ਟਾਈਮ ਆ, ਇਹ ਤਾਂ ਜੱਟਾਂ ਨਾਲੋਂ ਵੀ ਭੈੜੇ ਹੋ ਰਹੇ ਨੇ। ਚੱਲ ਸੁਨੀਤਾ, ਬਹਿ ਜਾ ਆਰਾਮ ਨਾਲ।
ਓ ਲਾਲਾ, ਕਿਵੇਂ ਦੁਕਾਨ ਸੁੰਨੀ ਛੱਡੀ ਬੈਠਾ ਹੈ? ਐਡਾ ਦਿਲ ਕਦੋਂ ਕਦੋਂ ਹੋ ਗਿਆ ਲਾਲੇ ਦਾ? ਐ ਤਾਂ ਨਹੀਂ ਮੰਨਦਾ ਲਾਲਾ ਵੀ ਇੰਨਾ ਕੂੜਾ ਹੋਊਗਾ ਵੀ ਇੱਕ ਦੁਕਾਨ ਸੁੰਨੀ ਛੱਡ ਕੇ ਵਗ ਜੇ।
ਕੀ ਆ ਵੇ ਭਾਈ?
ਭਰਜਾਈ, ਤੂੰ ਉਰੀ ਬੈਠੀ ਸੀ?
ਡਰਾ ਕੇ ਰੱਖਤੀ।
ਉਹ ਮੈਂ ਕਾਹਨੂੰ ਡਰਾਉਂਦਾ ਸੀ, ਮੈਂ ਤਾਂ ਲਾਲੇ ਨੂੰ ਦੇਖਣ ਆਇਆ ਸੀ।
ਤੇ ਲਾਲੇ ਦੇ ਕੀ ਫੁੱਲ ਲੱਗੇ ਨੇ? ਜਿਹੜਾ ਸੌਦਾ ਲੈਣਾ ਮੈਨੂੰ ਦੱਸ, ਮੈਂ ਦੇ ਦੂੰਗੀ ਸੌਦਾ।
ਲਾ, ਮੈਂ ਫੁੱਲ ਲਾਉਣੇ ਆਇਆ ਸੀ ਉਹਦੇ।
ਹੈਂ?
ਕੁਛ ਨਹੀਂ, ਅੱਜ ਕਿਵੇਂ ਲਾਲ ਪਰੀ ਬਣੀ ਬੈਠੀ ਐ ਤੂੰ?
ਲੈ ਭਾਈ, ਤੂੰ ਸੌਦਾ ਲੈਣ ਆਇਆ ਕਿ ਮੈਨੂੰ ਟਿੱਚਰਾਂ ਕਰਨ ਆਇਆਗਾ?
ਉਹ ਮੈਂ ਤਾਂ ਲਾਲੇ ਨੂੰ ਮਿਲਣ ਆਇਆ ਸੀ।
ਮੈਨੂੰ ਦੱਸ ਕਿ ਤੇਰੀਆਂ ਬਾਹਾਂ ਆਕੜੀਆਂ ਨੇ ਭਾਈ?
ਉਹ ਤਾਂ ਜੇ ਮਿਲ ਪੈਂਦਾ ਫਿਰ ਤਾਂ ਆਕੜ ਜਾਂਦੀਆਂ।
ਹਾਂ।
ਕੁਛ ਨਹੀਂ, ਮੈਂ ਤਾਂ ਐਂ ਕਹਿੰਦਾ ਸੀ, ਮੈਂ ਹੁਣ ਕਿੱਥੇ ਆ ਉਹ ਲਾਲਾ?
ਖੇਤ ਗਿਆ ਭਾਈ। ਸੌਦਾ ਲੈਣਾ ਤੂੰ ਸੌਦਾ ਲੈ ਜਾ, ਤੈਂ ਲਾਲੇ ਤੋਂ ਦੱਸ ਕੀ ਲੈਣਾਗਾ?
ਗੁੱਸਾ ਤੈਨੂੰ ਦੇਖ ਕੇ ਉਤਰ ਗਿਆ, ਨਹੀਂ ਗੁੱਸਾ ਹੋਇਆ ਸੀ ਮੈਨੂੰ। ਹੈਂ? ਕੁਛ ਨਹੀਂ, ਚੱਲ ਮੈਂ ਖੇਤ ਹੀ ਮਿਲਦਾ ਉਹਨੂੰ।
ਠੀਕ ਆ ਭਾਈ, ਖੇਤ ਵਗ ਜਾ।
ਹਾਂ, ਖੇਤ ਹੀ ਮਿਲਦਾ ਉਹਨੂੰ।
ਹੋਰ ਉਹੀ ਦਿਮਾਗ ਖਰਾਬ ਕਰਤਾ। ਠੰਡਾ ਪੀ ਲਿਆ ਕਰੋ, ਸਾਰਾ ਦਿਨ ਫਿਰਦੇ ਰਹਿੰਦੇ ਹੋ ਅੱਗ ਦੇ ਕੁੱਚਿਆਂ ਵਾਂਗੂ ਤੜਫਦੇ, ਪਤਾ ਨਹੀਂ ਕਿਹਾ ਜਾਗਾ, ਸਾਰੀ ਨੀਂਦ ਖਰਾਬ ਕਰਕੇ ਰੱਖਤੀ। ਪਤਾ ਨਹੀਂ ਜੱਟਾਂ ਦੇ ਕੀ ਹੋ ਰਿਹਾਗਾ, ਅੱਗ ਵਾਂਗੂ ਮੱਚਦੇ ਫਿਰੀ ਜਾਂਦੇ ਨੇ ਅੱਗ। ਵੀ ਘਰੇ ਤੁਸੀਂ ਜੱਟੀਆਂ ਤੇ ਤੜਫ ਲਿਆ ਕਰੋ ਐਂ, ਵੀ ਦੁਕਾਨਾਂ 'ਚ ਵੀ ਐਂ ਕਰਿਆ ਕਰਦੇ ਨੇ ਕਿਤੇ ਆ ਕੇ। ਓਹੋ, ਸਰੀ ਪਏ ਇਹਨਾਂ ਦਾ ਵੀ।
ਲੈ ਸੁਨੀਤਾ, ਬੈਠੀ ਬੈਠੀ ਤੂੰ ਤਾਂ ਥੱਕ ਗਈ। ਕੀ ਕਰਾਂ ਜੇ ਹੁਣ ਘਰੇ ਜਾਂਦੀ ਆ, ਘਰੇ ਜਾ ਕੇ ਅੱਗ ਲਾਉਣਾ, ਨੀਂਦ ਆ ਜਾਂਦੀ ਆ ਮੈਨੂੰ ਏਸੀ ਵਾਲੇ ਕਮਰੇ 'ਚ ਪੈ ਕੇ। ਉਰੇ ਗਰਮੀ 'ਚ ਬੈਠੀ ਤਾਂ ਹੈਗੀ ਆ। ਹੁਣ ਮੋਬਾਈਲ ਦੇਖਾਂ। ਲੈ, ਮੋਬਾਈਲ ਕੀ ਦੇਖੂੰਗੀ, ਮੋਬਾਈਲ ਦੀ ਤਾਂ ਬੈਟਰੀ ਲੋ ਹੋ ਰਹੀ ਹੈਗੀ, ਮੋਬਾਈਲ ਵੀ ਨਹੀਂ ਦੇਖ ਸਕਦੀ। ਨਹੀਂ ਬੈਠੀ ਏਸੇ ਤੇ ਉਂਗਲਾਂ ਮਾਰੀ ਜਾਂਦੀ ਤੀ, ਏਸੇ ਨੂੰ ਦੇਖੀ ਜਾਂਦੀ ਸੀਗੀ। ਚੱਲ ਐਂ ਕਰ, ਫੋਨ ਚਾਰਜ ਲਾ ਦੇ, ਫਿਰ ਦੇਖੂੰਗੀ। ਐਨੇ ਚਾਰਜ ਹੋ ਜਾਊਗਾ, ਐਨੇ 10-15 ਮਿੰਟਾਂ 'ਚ, ਫਿਰ ਮੈਂ ਦੇਖ ਲੂੰਗੀ ਕੁਛ ਨਾ ਕੁਛ ਇਹ ਤੇ, ਕੋਈ ਫਿਲਮ ਫੁਲਮ ਜੀ ਦੇਖ ਲੂੰਗੀ, ਕੋਈ ਰੀਲਾਂ ਰੂਲਾਂ ਜੀਆਂ। ਓਹੋ ਓਹੋ, ਫਿਰ ਮੈਂ ਕੀ ਕਰੂੰਗੀ? ਸੋਕੀ ਦੇ ਬਾਈ ਨੂੰ ਕੌਣ ਸਾਂਭੂਗਾ ਉੱਥੇ? ਐਂ ਕਰ ਸੁਨੀਤਾ, ਤੂੰ ਨਾ ਖੇਤ ਵਗ ਜਾ, ਉੱਥੇ ਬੈਠ ਕੇ ਨਾ ਪਿਆਰ ਨਾਲ ਸਮਝਾਉਂਗੀ ਸੋਕੀ ਦੇ ਬਾਈ ਨੂੰ ਵੀ ਸੋਕੀ ਦੇ ਬਾਈ, ਆਪਣੀ ਤਾਂ ਦੁਕਾਨ 'ਚ ਅੱਗ ਲੱਗ ਗਈ ਤੀ। ਹਾਏ ਹਾਏ, ਵੀ ਮੈਂ ਤਾਂ ਬਚ ਗਈ, ਸੋਰੀ ਸਿਆਪਾ ਸੜ ਗਿਆ ਤੀਗਾ। ਫੋਨ ਤੇ ਨਹੀਂ ਦੱਸਦੀ ਹੈਗੀ, ਹੋਰ ਪੰਗਾ ਸੜ ਜੂਗਾ। ਕੁਛ ਨਹੀਂ ਹੁੰਦਾ, ਸੋਕੀ ਦੇ ਬਾਈ ਨੂੰ ਬੁਲਾ ਕੇ ਟਕਿਆਈ ਨਾਲ ਬੈਠ ਕੇ ਸਮਝਾ ਕੇ ਫਿਰ ਸਮਝ ਜੂਗਾ ਸੋਕੀ ਦਾ ਬਾਈ, ਐਂ ਤਾਂ ਸਿਆਣਾ ਗਾ। ਉਰੇ ਨਾ ਬੈਠ ਹੁਣ, ਚੱਲ ਪਰਾਂ, ਲੈ ਚੱਲ ਮੋਬਾਈਲ ਨਾਲੇ। ਇੱਕ ਤਾਂ ਤੁਰ ਕੇ ਮਾਰ ਕੇ ਮੈਂ ਘਰੇ ਦੱਸ ਦਿੰਦੀ, ਸੋਕੀ ਦਾ ਬਾਈ ਤਾਂ ਡਲਿਆਂ ਚ ਡਿੱਗ ਜਾਂਦਾ ਉੱਥੇ ਹੀ, ਉਹ ਡਿੱਗ ਜਾਂਦਾ। ਕਹੂੰਗੀ ਸੋਕੀ ਦੇ ਬਾਈ ਨੂੰ, ਸੋਕੀ ਦੇ ਬਾਈ ਅੱਗ ਲੱਗ ਗਈ। ਹੋਰ ਸੋਕੀ ਦੇ ਬਾਈ ਕਹਿ ਦੂੰਗੀ, ਉੱਥੇ ਤਾਂ ਪਤਾ ਨਹੀਂ ਕੀ ਹੋ ਗਿਆ ਤੀਗਾ, ਅੱਗ ਲੱਗ ਗਈ ਮਿੰਟ 'ਚ ਹੀ। ਹੈਂ, ਅੱਗ ਵੀ ਕਮਾਲ ਆ ਹਨਾ, ਮਿੰਟ 'ਚ ਅੱਗ ਲੱਗ ਗਈ। ਚੱਲ ਮੈਂ ਤਾਂ ਹੁਣ ਸੋਕੀ ਦੇ ਬਾਈ ਨੂੰ ਬਸ ਐਵੇਂ ਹੀ ਦੱਸਣਾ ਜਾ ਕੇ ਵੀ ਸੋਕੀ ਦੇ ਬਾਈ ਅੱਗ ਲੱਗ ਗਈ, ਬਸ ਹੋਰ।
ਰਾਮ ਦੀ ਹੱਟੀ ਦਾ ਜਰਦਾ ਨੀ, ਜੋੜਾਂ ਵਿੱਚ ਬਹਿ ਗਿਆ ਜੱਟ ਦੇ। ਤੇਲੂ ਰਾਮ ਦੀ ਹੱਟੀ ਦਾ ਮੋਰ ਸਾਪ ਜਰਦਾ ਵੇ, ਜੋੜਾਂ ਵਿੱਚ ਬਹਿ ਗਿਆ ਜੱਟ ਦੇ।
ਨਾ ਐਂ ਦੱਸ ਮੈਨੂੰ, ਬਿੱਲੇ ਰਾਮ ਦੇ ਖੇਤ 'ਚ ਬਹਿ ਕੇ ਮਸ਼ਹੂਰ ਤੇਲੂ ਨੂੰ ਕਰੀ ਜਾਂਦਾ। ਨਾ ਗੱਲ ਸੁਣ, ਤੇਰਾ ਮੂੰਹ ਦੁਖਦਾ ਹੈ, ਜੇ ਐਂ ਕਹਿ ਦੇਂਗਾ ਵੀ ਬਿੱਲੇ ਰਾਮ ਦੀ ਹੱਟੀ ਦਾ ਜਰਦਾ ਜੋੜਾਂ 'ਚ ਬਹਿ ਗਿਆ।
ਓ ਬਿੱਲੇ ਰਾਮਾ, ਤੇਰਾ ਜਰਦਾ ਤਾਂ ਮੁਸ਼ਕ ਵਾਲਾ ਹੁੰਦਾ ਹੈ। ਮੇਰਾ ਸਾਲਾ ਤੂੰ ਤਾਂ ਲੈ ਕੇ ਹੀ ਨਹੀਂ ਆਉਂਦਾ, 6-6 ਮਹੀਨੇ ਦਾ ਪਿਆ ਰਹਿੰਦਾ ਹੈਗਾ ਤੇਰੇ ਲਵੇ।
ਓਏ ਗੱਲ ਸੁਣ ਕੰਜਰਾ, ਜਰਦਾ ਤਾਂ ਇੱਕ ਫੈਕਟਰੀ ਦੀ ਆਂਦਾ ਹੈ। ਹਾਂ, ਮੁਸ਼ਕ ਵਾਲਾ ਹੁੰਦਾ ਹੈ, ਪਰ ਤੈਂ ਤਾਂ ਨਿੰਦਣਾ ਹੈ।
<laughs> ਚੱਲ ਮੇਰੀ ਗੱਲ ਸੁਣ।
ਹਾਂ।
ਹੈਲੋ।
ਓਏ ਤੂੰ ਸੁਣ ਮੇਰੀ ਗੱਲ, ਮੈਂ ਤੇਰੀ ਕੀ ਸੁਣੂੰ, ਜੱਟ ਨੂੰ ਕਿਹਾ ਤੀ ਸਮਾਰ ਕੇ।
ਹਾਂ, ਜੱਟ ਨੂੰ ਕਹਿ ਕੇ ਆਇਆ ਮੈਂ, ਤਾੜ ਕੇ ਆਇਆ ਮੈਂ ਤਾਂ ਜਮਾਂ।
ਓਏ ਤਾੜ ਕੇ ਊਈਂ ਨਾ ਜੱਟ ਤੋਂ ਖੌਂਸੜੇ ਖਾ ਲਈਂ ਕਿਤੇ, ਉੱਥੇ ਸਿੱਟ ਲੈਂਦਾ ਇਹ ਤਾੜ ਕੇ ਦਾ। ਤੂੰ ਉਹਨੂੰ ਐਂ ਕਹਿ ਕੇ ਆਣਾ ਸੀ ਵੀ ਸਾਡਾ ਕੰਮ ਖੜਿਆ ਹੈ, ਆ ਜੀਂ। ਟਾਈਮ ਦੇਖ ਲੈ ਕਿੰਨਾ ਹੋ ਗਿਆ।
ਬਹਿ ਜਾ ਬਿੱਲੇ ਰਾਮਾ, ਬਹਿ ਜਾ, ਦਮ ਲੈ ਲਿਆ ਕਰ, ਕਿਉਂ ਸਾਰਾ ਦਿਨ ਪੈਸਾ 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 ਕਰੀ ਜਾਂਦਾ ਹੁੰਦਾ ਹੈਗਾ? ਪੈਸਿਆਂ ਨਾਲ ਕੀ ਨਾਲ ਲੈ ਜਾਏਗਾ ਹੱਕ ਤੇ ਧਰ ਕੇ?
ਓਏ ਦਮ ਨਹੀਂ, ਉੱਧਰ ਨਿਗਾਹ ਮਾਰ, ਆਪਣਾ ਗਵਾਂਢੀ 4 ਕਿੱਲੇ ਲਾਈ ਖੜਿਆ ਹੈ, ਆਪਾਂ ਨੇ ਹਲੇ ਛੇੜਾ ਵੀ ਨਹੀਂ ਛੇੜਿਆ। ਇੱਧਰਲੇ ਕਨੀ ਨਿਗਾਹ ਮਾਰ, 4 ਕਿੱਲੇ ਉਹ ਲਾਈ ਬੈਠਾ, ਉੱਧਰਲੇ ਕਨੀ ਨਿਗਾਹ ਮਾਰ।
ਮੇਰੀ ਗੱਲ
ਤਾਂ 7 ਕਿੱਲੇ ਲਾਈ ਬੈਠਾ।
ਤੇਰੀ ਭੈਣ ਦੀ ਐਡੀ ਐਡੀ ਕੁ ਤੇਰੀ ਪੌਦ ਹੈ, ਐਦੂੰ ਵੱਡੀ ਪੌਦ ਨਹੀਂ ਗੀ, ਐ ਲਾ ਲੈ ਪਰ ਪਰਾਰ ਨੂੰ ਲੱਗੂ ਤੇਰੀ ਤਾਂ ਜੀਰੀ।
ਓਏ ਤੇਰਾ ਦਿਮਾਗ ਹਿੱਲ ਰਿਹਾ।
ਹਾਂ।
ਤੂੰ ਤਾਂ ਬਾਹਰੋਂ ਖੜ ਕੇ ਦੇਖ ਲੈ, ਆਲੇ ਦੁਆਲੇ ਵੱਟ ਹੈ ਕੰਜਰਾ, ਐਡੀ ਐਡੀ ਪੌਦ ਹੋ ਰਹੀ ਹੈ। ਹਾਂ।
ਐਡੀ ਐਡੀ ਪੌਦ ਕਹਿੰਦਾ।
ਹਾਂ।
ਪੌਦ ਤਾਂ ਤੇਰੀ ਐਦੂੰ ਵੱਡੀ ਨਹੀਂ ਹੈਗੀ। ਮੇਰੀ ਗੱਲ ਸੁਣ, ਜੱਟ ਨੂੰ ਕਹਿ ਕੇ ਆਇਆ ਵੀ ਲਾਲੇ ਨੂੰ ਮਾਂਜ ਦੇ।
ਹੈਂ?
ਆ ਵੀ ਲਾਲੇ ਦਾ ਖੇਤ ਦਾ ਕੰਮ ਕਰ ਦੇ, ਜਿਹੜਾ ਰਹਿ ਗਿਆ ਵੱਟਾਂ ਬੁੱਟਾਂ ਕੋਲੋਂ ਗੇੜਾ ਦੇ ਦੇ। ਹੈਂ, ਜਿਹੜਾ ਵਿਚਾਲੇ ਰਹਿੰਦਾ ਵੀ ਉਹ ਵੱਟ ਬਣਾ ਆ ਉਹਦੀ।
ਨਾ ਫਿਰ ਐਂ ਕਹਿੰਦੇ ਆ, ਸਾਰਾ ਕੁਝ ਜੱਟ ਨੂੰ ਇਹ ਕਹਿ ਦਿੰਦੇ ਆ। ਉਹ ਤੈਨੂੰ 1.5 ਲੱਖ ਕਾਹਦੇ ਮਾਰੇ ਬੈਠੇ ਉਰੇ, ਜਰਦਾ ਮਸਲਣ ਵਾਸਤੇ ਨਹੀਂ ਦਿੱਤਾ? ਕੰਮ ਕਰ ਲੈ ਕੋਈ।
ਚੱਲ ਮੈਂ ਕਰਦਾ, ਮੇਰੀ ਗੱਲ ਸੁਣ, ਐਂ ਕਰ, ਤੂੰ ਨਾ ਐਂ ਕਰ ਬਿੱਲੇ ਰਾਮਾ, ਤੂੰ ਨਾ ਐਂ ਕਰ, ਉਧਰ ਦੀ ਪਾਣੀ ਲਾ ਆ। ਹੈਂ?
ਓਏ ਗੱਲ ਸੁਣ।
ਮੈਂ ਇਹਦੇ ਵਿੱਚ ਰੇਹ ਸਪਰੇਅ ਸੁੱਟ ਦੇਣਾ, ਵੱਜੂਗੀ ਤਾਂ ਹੀ ਲੱਗੂਗੀ, ਨਹੀਂ ਤਾਂ ਭਰਾ ਲਾਲਾ ਭਾਈ ਆਪਾਂ ਕਣਕ ਏ ਬੀਜ ਲਾਂਗੇ ਭੈਣ
ਕਿਉਂ ਲਾਣ ਵਾਲੇ ਦੇ ਹੱਥ ਫੂਕੇਗਾ, ਉਹ ਤਾਂ ਬਥੇਰਾ ਕੱਦ ਹੋ ਰਿਹਾ। ਤੂੰ ਉਹਨੂੰ ਤਾਂ ਮਾਰ ਗੋਲੀ, ਤੂੰ ਐਂ ਕਰ, ਕੋਈ ਕੰਮ ਕਰ ਲੈ। ਹਾਂ, ਤੈਨੂੰ ਵਿਹਲਾ ਬੈਠਣ ਦੇ ਪੈਸੇ ਨਹੀਂ ਦਿੱਤੇ, ਪੂਰਾ 1.5 ਲੱਖ ਰੁਪਈਆ, 1.5 ਲੱਖ ਰੁਪਈਆ ਦੇਊਂਗਾ।
ਜਾਮਣਾਂ ਨਾ ਤੋੜ ਲਾਂ ਮੈਂ?
ਹੈਂ?
ਜਾਮਣਾਂ ਤੋੜ ਲਾਂ?
ਹਾਂ, ਉੱਤੋਂ, ਆਏ ਓਏ ਮੇਰਾ ਰੱਬਾ, ਉੱਤੋਂ ਡਿੱਗ ਕੇ ਚੂਕਣਾ ਤੁੜਾ ਲੈ, ਹੈਂ? ਹਾਂ, ਫਿਰ ਘਰੇ ਮੰਜੇ ਤੇ ਬੈਠਾ ਰਹੀਂ। ਤੈਨੂੰ ਪਤਾ ਕਿੰਨੇ ਕੱਚੇ ਡਾਹਣੇ ਹੁੰਦੇ ਨੇ ਜਾਮਣ ਦੇ?
ਨਾ ਜੱਟ ਹਲੇ ਆਇਆ ਨਹੀਂਗਾ।
ਹੈਂ?
ਜੱਟ ਆਇਆ ਨਹੀਂ ਹਲੇ।
ਆਏ ਓਏ ਮੇਰਾ ਰੱਬਾ, ਨਾ ਜੱਟ ਨੂੰ ਕਹਿ ਕੇ ਤਾਂ ਤੂੰ ਆਇਆ ਕੰਜਰਾ, ਹੈਂ? ਮੈਨੂੰ ਪੁੱਛਦਾ ਆਇਆ ਨਹੀਂ, ਜੇ ਆਊਗਾ ਦੋਆਂ ਨੂੰ ਦਿਖੂਗਾ। ਹਾਂ।
ਮੈਂ ਤਾਂ ਆਪ ਸੋਚਦਾ ਕਾਹਤੋਂ ਨਹੀਂ ਆਇਆ, ਹੁਣ ਨੂੰ ਮੇਰੇ ਸਾਲੇ ਨੂੰ ਮਾਂਜ ਕੇ ਸੁੱਟ ਦਿੰਦਾ, ਜਾ ਜਾਂਦਾ।
ਕੀ ਕਹਿਣਾ?
ਆ ਬਾਬਾ, ਮੈਂ ਤਾਂ ਕਹਿ ਰਿਹਾ ਵੀ ਆ ਜੇ ਕੰਜਰ ਦਾ, ਕੰਮ ਨਿਬੜ ਜੇ, ਆਪਾਂ ਜੀਰੀ ਲਾਉਂਦੇ ਹੋ ਜੀਏ।
ਹਾਂ, ਕੰਮ ਤਾਂ ਨਿਬੜੀ ਪਏ ਨੇ, ਜਿਹੜੇ ਹਿਸਾਬ ਨਾਲ ਆ ਕੇ ਉਰੇ ਟਾਹਲੀ ਦੀ ਛਾਂ 'ਚ ਬਹਿ ਜਾਣਾ, ਕਦੇ ਜਾਮਣਾਂ ਤੋੜਨ ਦੀ ਗੱਲ ਕਰਦਾ। ਜੇ ਉੱਠ ਕੇ ਕੋਈ ਡੱਕਾ ਤੋੜੇਗਾ, ਫੇਰ ਇਹ ਕੰਮ ਨਿਬੜਨਗੇ।
ਲੈ, ਤੇਰਾ ਵੀ ਕੰਮ ਪੂਰਾ ਕਰ ਦੇਣਾ। ਆਹ ਤੀ ਡੱਕਾ, ਆਹ ਤੋੜਤਾ ਲੈ।
ਆਏ ਓਏ ਮੇਰੇ ਰੱਬਾ, ਕਿੱਥੋਂ ਬੌਲੇ ਨਾਲ ਬਾਹ ਪੈ ਗਈ। ਹਾਏ, ਮੈਨੂੰ ਲੱਗਦਾ ਮੇਰਾ ਤਾਂ ਲੱਖ ਰੁਪਈਆ ਖੂਹ ਖਾਤੇ ਗਿਆ।
ਹਾਂ।
ਓਏ ਮੈਂ ਐਂ ਕਹਿਣਾ, ਕੰਮ ਕਰ ਲੈ ਕੋਈ।
ਅੱਛਾ।
ਹਾਂ।
ਫਿਰ ਤੂੰ ਆ।
ਹਾਂ, ਗੱਲ ਸੁਣ। ਹਾਂ। ਉਹ ਦੇਖ ਲੈ, ਹਾਂ। ਉਹ ਖਾਲ ਨੂੰ ਸਮਾਰ ਲੈ, ਸਮਾਰ ਕੇ ਮਿੱਟੀ ਲਾ ਦੇ, ਪਾਣੀ ਐਂ ਜਾਊ ਗੋਲੀ ਵਾਂਗੂ।
ਆ ਭੈਣ ਦੀ, ਐਦੂੰ ਜਵਾਕ ਜਿੰਨੇ ਮੋਟਰ ਚੋਂ ਪਾਣੀ ਆਉਂਦਾ ਹੈ, ਐਦੂੰ ਬਾਅਦ ਤਾਂ ਜਵਾਕ ਮੂਤ ਕੇ ਕੱਢ ਦਿੰਦਾ ਹੈਗਾ। ਮੇਰੇ ਸਾਲੇ ਦਾ ਪਲਕ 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 ਐਂ ਤਾਂ ਪਾਣੀ ਨਿਕਲਦਾ।
ਓਏ ਤੈਨੂੰ ਪਤਾ ਕਿੰਨੀਆਂ ਮੋਟਰਾਂ ਇਕੱਠੀਆਂ ਚੱਲ ਰਹੀਆਂ ਨੇ, ਪਾਣੀ ਤਾਂ ਘੱਟ ਕੱਢੂ। ਹਾਂ।
ਕਹਿੰਦਾ ਮੋਟਰਾਂ ਚੱਲ ਰਹੀਆਂ ਨੇ। ਐਂ ਲਾ ਲਾ ਬਿੱਲੇ ਰਾਮਾ, ਜਿਹੜੇ ਹਿਸਾਬ ਨਾਲ ਪਾਣੀ ਪੈ ਰਿਹਾ ਹੈ, ਪਰ ਨੂੰ ਤਾਂ ਆਪਣਾ ਕੱਦੂ ਹੋ ਜੂ।
ਹੈਂ?
ਪਰ ਪਰਾਰ ਨੂੰ ਤਾਂ ਆਪਣਾ ਕੱਦੂ ਹੋ ਜੂ।
ਓਏ ਐਂ ਕੀ ਕਣਕ ਵੇਲੇ ਜੀਰੀ ਲਾਵੇਂਗਾ ਕੰਜਰਾ, ਹੈਂ?
ਹਾਂ।
ਗੱਲ ਸੁਣ, ਤੂੰ ਮੇਰਾ ਦਿਮਾਗ ਖਰਾਬ ਨਾ ਕਰ, ਜਿੰਨਾ ਬੋਲਣ ਤੇ ਭਕਾਈ ਮਾਰਨ ਤੇ ਜ਼ੋਰ ਲਾਣਾ, ਕੰਮ ਕਰਨ ਤੇ ਲਾ ਲੈ।
ਬਸ ਠੀਕ ਆ, ਮੇਰੀ ਗੱਲ ਸੁਣ ਬਿੱਲੇ ਰਾਮਾ, ਮੈਂ ਤੈਨੂੰ ਐਂ ਕਹਿਣਾ ਗਾ ਵੀ ਤੂੰ ਨਾ ਆਪਦਾ ਅੰਡਰਗਰਾਉਂਡ ਗੱਲਾਂ ਚਾ ਫਿਰ ਦੱਸੂ ਤੈਨੂੰ ਮੈਂ। ਚੱਲ ਫਿਰ ਮੈਂ ਕਰਦਾ, ਮੈਂ ਜਾ ਕੇ ਖਾਲ ਨੂੰ, ਪਰਲੇ ਖਾਲ ਚ ਪਾਣੀ ਲਾ ਦਿੰਦਾ।
ਓਏ ਓਏ ਤੂੰ ਪਹਿਲਾਂ ਖਾਲ ਗਿੱਲੇ ਕਰ ਲੈ, ਸਾਰੇ ਪੱਕ ਜਾਣਗੇ।
ਆ ਕਿੱਲੇ ਚ। ਬਸ ਠੀਕ ਆ।
ਹਾਂ।
ਚੰਗਾ। ਮੇਰੇ ਸਾਲੇ ਦਾ ਜੱਟ ਕਾਹਤੋਂ ਨੀ ਆ ਰਿਹਾ, ਇਹਦੀ ਪੱਠੇ ਪੱਠ ਕੁੱਟੂ।
ਚੱਲ ਕਹਿਣਾ ਕੀ ਹੈ ਤੂੰ ਮੈਨੂੰ? ਹਾਏ ਓਏ ਮੇਰੇ ਰੱਬਾ, ਬੰਦਾ ਇੱਕ ਨਾਲ ਤਾਂ ਜੂਝ ਲੇ। ਪਹਿਲਾਂ ਘਰੇ ਉਹਦੇ ਨਾਲ ਮੱਥਾ ਮਾਰ ਕੇ ਆਇਆ, ਮੌਜਾਂ ਨਾਲ ਘਰੇ ਪਈ ਸੀ, ਟੌਰ ਨਾਲ ਸੁੱਤੀ, ਬੇਛੁਰੀ ਜਾਤ, ਉਰੇ ਆ ਕੇ ਇਹਦੇ ਨਾਲ ਮੱਥਾ ਮਾਰਨਾ। ਮੈਨੂੰ ਤਾਂ ਲੱਗਦਾ ਬਿੱਲੇ ਰਮਾ, ਇਹ ਤਾਂ ਤੇਰਾ ਦਿਮਾਗ ਖਰਾਬ ਹੋ ਜੂਗਾ। ਚੱਲ ਪੌਦ ਕਨੀ ਗੇੜਾ ਮਾਰ ਕੇ ਆਵਾਂ, ਕਿੱਡੀ ਕਿੱਡੀ ਕੁ ਹੋ ਗਈ, ਮੈਨੂੰ ਤਾਂ ਲੱਗਦਾ ਹੁਣ ਤਾਂ ਲਾਣ ਵਾਲੀ ਹੋ ਗਈ।
ਬਸ ਉਧਰ ਨਾ।